ਸਿਰਜਣਾ। ਹੇਠ ਲਿਖੇ ਵਾਰਤਾਲਾਪਾਂ ਨੂੰ ਧਿਆਨ ਨਾਲ ਪੜ੍ਹ ਕੇ ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ। 40, ਪੂਰੇ 40 ਕਿੱਲੇ ਪੈਲੀ ਐ। ਜਾਨ ਮਾਰ ਕੇ ਬਚਾਈ ਐ ਮੈਂ ਸ਼ਰੀਕਾਂ ਤੋਂ ਹੁਣ ਤੱਕ। ਇਹਨਾਂ ਨੂੰ ਸੰਭਾਲਣ ਵਾਲਾ ਚਾਹੀਦੈ ਮੈਨੂੰ। ਨਾਲੇ ਅੱਗੇ ਇਹਨਾਂ ਨੂੰ ਨੀ ਛਾਤੀ ਤੇ ਇੱਕ ਦਾਜ ਵਿੱਚ ਨਹੀਂ ਦੇਣੀਆਂ ਤੇਰੀਆਂ ਧੀਆਂ ਦੇ ਮੈਂ। ਸਮਝੀ ਨਾ? ਪ੍ਰਸ਼ਨ: ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਉੱਤਰ: ਇਹ ਸ਼ਬਦ ਬੀਜੀ ਨੇ ਸਿਰਜਣਾ ਨੂੰ ਕਹੇ। ਪ੍ਰਸ਼ਨ: ਇਸ ਵਾਰਤਾਲਾਪ ਅਨੁਸਾਰ ਸੱਸ ਕਿੰਨੀ ਜਾਇਦਾਦ ਦੀ ਮਾਲਕ ਹੈ? ਉੱਤਰ: ਸੱਸ ਕੋਲ 40 ਕਿੱਲੇ ਤੇ ਸੈਲਰ ਹਨ। ਪ੍ਰਸ਼ਨ: ਸੱਸ ਆਪਣੀ ਨੂੰਹ ਨੂੰ ਕਿਸ ਗੱਲ ਦੀ ਮੰਗ ਕਰਦੀ ਹੈ? ਸੱਸ ਕੋਲ 40 ਕਿੱਲੇ ਜ਼ਮੀਨ ਤੇ ਸੈਲਰ ਸਨ। ਉਸ ਨੂੰ ਜ਼ਮੀਨ ਜਾਇਦਾਦ ਸਾਂਭਣ ਲਈ ਵਾਰਸ ਚਾਹੀਦਾ ਸੀ। ਇਸ ਲਈ ਉਹ ਆਪਣੀ ਨੂੰਹ ਤੋਂ ਪੁੱਤਰ ਲਈ ਮੰਗ ਕਰਦੀ ਹੈ। ਐੜਾ। ਓਹੀਓ, ਤੂੰ ਇੰਨੀ ਗੱਲ ਲਈ ਮੈਨੂੰ ਫ਼ੋਨ ਕਰ ਦਿੱਤਾ? ਤੈਨੂੰ ਪਤੈ ਆਫ਼ਿਸ ਵਿੱਚ ਕਿੰਨੀ ਜ਼ਰੂਰੀ ਮੀਟਿੰਗ ਚੱਲ ਰਹੀ ਹੈ। ਨਾਲੇ ਬੀਜੀ ਕਹਿ ਰਹੇ ਨੇ ਤਾਂ ਠੀਕ ਹੀ ਕਹਿ ਰਹੇ ਹੋਣਗੇ। ਤੂੰ ਕਰ ਲੈ ਜਿਵੇਂ ਉਹ ਕਹਿੰਦੇ ਨੇ, ਮੈਂ ਬਿਜ਼ੀ ਹਾਂ ਇਸ ਵੇਲੇ। ਪ੍ਰਸ਼ਨ: ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਉੱਤਰ: ਇਹ ਸ਼ਬਦ ਕੁਲਦੀਪ ਨੇ ਆਪਣੀ ਪਤਨੀ ਸਿਰਜਣਾ ਨੂੰ ਕਹੇ। ਪ੍ਰਸ਼ਨ: ਕੁਲਦੀਪ ਆਪਣੀ ਪਤਨੀ ਸਿਰਜਣਾ ਵੱਲੋਂ ਆਏ ਫ਼ੋਨ ਤੋਂ ਨਾਰਾਜ਼ ਕਿਉਂ ਹੈ? ਉੱਤਰ: ਕੁਲਦੀਪ ਦੇ ਆਫ਼ਿਸ ਵਿੱਚ ਜ਼ਰੂਰੀ ਮੀਟਿੰਗ ਸੀ, ਇਸ ਲਈ ਉਹ ਸਿਰਜਣਾ 'ਤੇ ਨਾਰਾਜ਼ ਹੁੰਦਾ ਹੈ। ਉਸ ਕੋਲ ਗੱਲ ਕਰਨ ਦਾ ਟਾਈਮ ਨਹੀਂ ਹੁੰਦਾ। ਉਹ ਸਿਰਜਣਾ ਨੂੰ ਕਹਿੰਦਾ ਹੈ, ਬੀਜੀ ਜਿਵੇਂ ਕਹਿੰਦੇ ਹਨ, ਉਵੇਂ ਕਰ ਲੈ। ਪ੍ਰਸ਼ਨ: ਕੁਲਦੀਪ ਬੀਜੀ ਦੀ ਕਿਹੜੀ ਗੱਲ ਮੰਨਣ ਲਈ ਸਿਰਜਣਾ ਨੂੰ ਆਖਦਾ ਹੈ? ਉੱਤਰ: ਉਹ ਸਿਰਜਣਾ ਨੂੰ ਕਹਿੰਦਾ ਹੈ ਕਿ ਬੀਜੀ ਸਿਆਣੇ ਹਨ, ਜੋ ਕਹਿੰਦੇ ਹਨ ਠੀਕ ਹੈ। ਇਸ ਲਈ ਉਹ ਕੁਲਦੀਪ ਸਿਰਜਣਾ ਨੂੰ ਸਕੈਨਿੰਗ ਕਰਾਉਣ ਲਈ ਆਖਦਾ ਹੈ। ਅਗਲਾ ਹੈਗਾ, ਇਕੱਲੀ ਤਾਂ ਮੈਂ ਸੀ, ਇਕੱਲੀ ਤਾਂ ਮੈਂ ਸੀ ਬੀਜੀ, ਹੁਣ ਤਾਂ ਮੇਰੇ ਨਾਲ ਮੈਂ ਹਾਂ। ਤੁਸੀਂ ਦੇਖਣਾ, ਇੱਕ ਦਿਨ ਇਹ ਸਿਰਜਣਾ ਇੱਕ ਰੁੱਖ ਬਣ ਕੇ ਇਸ ਧਰਤੀ 'ਤੇ ਪੁੰਗਰੇਗੀ, ਮੌਲੇਗੀ ਤੇ ਅਸਮਾਨ ਤੱਕ ਉੱਚਾ ਉੱਠੇਗੀ। ਫਿਰ ਕਦੇ ਕੋਈ ਵੀ ਸਿਰਜਣਾ ਕੁੱਖ ਵਿੱਚ ਕਤਲ ਨਹੀਂ ਹੋਵੇਗੀ। ਪ੍ਰਸ਼ਨ: ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਉੱਤਰ: ਇਹ ਸ਼ਬਦ ਸਿਰਜਣਾ ਨੇ ਆਪਣੀ ਸੱਸ ਯਾਨੀ ਬੀਜੀ ਨੂੰ ਕਹੇ। ਪ੍ਰਸ਼ਨ: ਇਹ ਵਾਰਤਾਲਾਪ ਵਿੱਚ ਸਿਰਜਣਾ ਨੇ ਸਿਰਜਣਾ ਸ਼ਬਦ ਕਿਸ ਲਈ ਵਰਤਿਆ? ਉੱਤਰ: ਇਹ ਵਾਰਤਾਲਾਪ ਵਿੱਚ ਸਿਰਜਣਾ ਨੇ ਸਿਰਜਣਾ ਸ਼ਬਦ ਆਪਣੀ ਬੇਟੀ ਲਈ ਵਰਤਿਆ, ਜੋ ਕਿ ਇਸ ਦੁਨੀਆ ਵਿੱਚ ਨਹੀਂ ਆਈ, ਪਰ ਸਿਰਜਣਾ ਕਹਿੰਦੀ ਹੈ ਕਿ ਜੇ ਮੇਰੀ ਬੇਟੀ ਹੋਈ ਤਾਂ ਉਹ ਆਪਣੇ ਗੁਣਾਂ ਨਾਲ ਅਸਮਾਨ ਨੂੰ ਛੂਹੇਗੀ। ਪ੍ਰਸ਼ਨ: ਇਹ ਵਾਰਤਾਲਾਪ ਵਿੱਚ ਸਿਰਜਣਾ ਸਮਾਜ ਨੂੰ ਕੀ ਸੁਨੇਹਾ ਦਿੰਦੀ ਹੈ? ਉੱਤਰ: ਇਸ ਵਾਰਤਾਲਾਪ ਵਿੱਚ ਸਿਰਜਣਾ ਸਮਾਜ ਵਿੱਚ ਬੇਟੀਆਂ ਦੀ ਕਦਰ ਕਰਨ ਤੇ ਉਹਨਾਂ ਦੇ ਪੈਦਾ ਹੋਣ 'ਤੇ ਦੁਖੀ ਨਾ ਹੋਣ ਦੀ ਪ੍ਰੇਰਨਾ ਦਿੰਦੀ ਹੈ। ਉਹ ਆਪਣੇ ਸ਼ਬਦਾਂ ਰਾਹੀਂ ਬੇਟੇ ਤੇ ਬੇਟੀ ਨੂੰ ਇੱਕੋ ਜਿਹੀ ਅਹਿਮੀਅਤ ਦਿੰਦੀ ਹੈ। ਉਹ ਕਹਿੰਦੀ ਹੈ, ਜੇ ਮੇਰੀ ਦੂਜੀ ਵੀ ਬੇਟੀ ਹੋਈ ਤਾਂ ਮੈਂ ਖੁਸ਼ੀ-ਖੁਸ਼ੀ ਉਸ ਨੂੰ ਰੱਖੂੰਗੀ, ਵੱਡੀ ਹੋ ਕੇ ਉਹ ਮੇਰਾ ਨਾਮ ਰੌਸ਼ਨ ਕਰੇਗੀ। ਪਾਤਰ ਉਸਾਰੀ। ਫਸਟ ਹੈਗਾ ਬੀਜੀ। ਬੀਜੀ ਇਸ ਕਹਾਣੀ ਦਾ ਮੁੱਖ ਪਾਤਰ ਹੈ। ਉਹ ਸਿਰਜਣਾ ਦੀ ਸੱਸ ਹੈ ਤੇ ਇੱਕ ਰੂੜੀਵਾਦੀ ਵਿਚਾਰਧਾਰਾ ਦੀ ਔਰਤ ਹੈ। ਉਸ ਨੂੰ ਆਪਣੀ ਜ਼ਮੀਨ ਜਾਇਦਾਦ ਸਾਂਭਣ ਲਈ ਵਾਰਸ ਯਾਨੀ ਪੋਤਾ ਚਾਹੀਦਾ ਹੈ। ਇਸ ਲਈ ਉਹ ਸਿਰਜਣਾ ਨੂੰ ਡਾਕਟਰ ਕੋਲ ਹਸਪਤਾਲ ਲੈ ਕੇ ਜਾਂਦੀ ਹੈ ਤਾਂ ਜੋ ਸਕੈਨਿੰਗ ਦੁਆਰਾ ਜਾਂਚ ਕਰਵਾਈ ਜਾ ਸਕੇ ਕਿ ਲੜਕਾ ਹੈ ਜਾਂ ਲੜਕੀ। ਉਸ ਦੇ ਪਹਿਲਾਂ ਹੀ ਇੱਕ ਪੋਤੀ ਹੈ। ਉਹ ਸਿਰਜਣਾ ਦੇ ਮਨ੍ਹਾ ਕਰਨ 'ਤੇ ਉਸ ਨੂੰ ਘਰ ਛੱਡ ਕੇ ਜਾਣ ਲਈ ਕਹਿੰਦੀ ਹੈ ਤੇ ਨਾਲੇ ਇਹ ਵੀ ਕਹਿੰਦੀ ਹੈ ਕਿ ਤੇਰੇ ਵਰਗੀਆਂ ਹੋਰ ਮਿਲ ਜਾਣਗੀਆਂ। ਉਹ ਡਾਕਟਰ ਨਾਲ ਵੀ ਬਹਿਸ ਕਰਦੀ ਹੈ ਦਿਖਾਈ ਦਿੰਦੀ ਹੈ। ਉਹ ਇੱਕ ਜਿੱਦੀ ਸੁਭਾਅ ਦੀ ਔਰਤ ਦੇ ਰੂਪ ਵਿੱਚ ਦਿਖਾਈ ਦਿੰਦੀ ਹੈ। ਉਹ ਆਪਣੀ ਜਿੱਦ ਪੂਰੀ ਕਰਨ ਲਈ ਕੁਝ ਵੀ ਕਰਨ ਲਈ ਤਿਆਰ ਰਹਿੰਦੀ ਹੈ। ਸਿਰਜਣਾ। ਸਿਰਜਣਾ ਇੱਕ ਪੜ੍ਹੀ ਲਿਖੀ ਔਰਤ ਹੈ। ਉਹ ਬਹੁਤ ਹੀ ਸਮਝਦਾਰ ਹੈ। ਉਹ ਮੁੰਡੇ ਤੇ ਕੁੜੀ ਵਿੱਚ ਕੋਈ ਫਰਕ ਨਹੀਂ ਸਮਝਦੀ। ਇਸ ਲਈ ਉਹ ਬੀਜੀ ਦੇ ਦੁਆਰਾ ਦਿੱਤੇ ਸੁਝਾਅ ਲਈ ਉਹਨਾਂ ਨਾਲ ਸਹਿਮਤ ਨਹੀਂ ਹੈ। ਉਹ ਨਹੀਂ ਚਾਹੁੰਦੀ ਕਿ ਉਸ ਦੀ ਸਕੈਨਿੰਗ ਹੋਵੇ ਅਤੇ ਉਸ ਪਤਾ ਚੱਲੇ ਕਿ ਲੜਕਾ ਹੈ ਜਾਂ ਲੜਕੀ। ਉਹ ਬੀਜੀ ਤੇ ਡਾਕਟਰ ਨੂੰ ਵੀ ਸਕੈਨਿੰਗ ਤੋਂ ਮਨ੍ਹਾ ਕਰਦੀ ਹੈ। ਉਹ ਆਪਣੇ ਪਤੀ ਨੂੰ ਵੀ ਮਨਾਉਣ ਲਈ ਫੋਨ ਕਰਦੀ ਹੈ। ਉਹ ਬਹੁਤ ਬਹਾਦਰ ਤੇ ਇੱਕ ਦ੍ਰਿੜ ਨਿਸ਼ਚੇ ਵਾਲੀ ਔਰਤ ਹੈ। ਇਕਾਂਗੀ ਦੇ ਅੰਤ ਤੱਕ ਉਹ ਆਪਣੇ ਫੈਸਲੇ 'ਤੇ ਅੜੀ ਰਹਿੰਦੀ ਹੈ। ਅੰਤ ਵਿੱਚ ਉਸ ਦਾ ਪਤੀ ਵੀ ਉਸ ਦਾ ਸਾਥ ਦਿੰਦਾ ਹੈ। ਉਹ ਆਪਣੇ ਵਿਚਾਰਾਂ ਤੇ ਫੈਸਲੇ ਰਾਹੀਂ ਲੋਕਾਂ ਦੀ ਲੜਕਾ ਲੜਕੀ ਪ੍ਰਤੀ ਸੋਚ ਬਦਲਣਾ ਚਾਹੁੰਦੀ ਹੈ। ਕੁਲਦੀਪ। ਕੁਲਦੀਪ ਇਸ ਇਕਾਂਗੀ ਵਿੱਚ ਸਿਰਜਣਾ ਦੇ ਪਤੀ ਤੇ ਬੀਜੀ ਦੇ ਪੁੱਤਰ ਦੀ ਭੂਮਿਕਾ ਵਿੱਚ ਹੈ। ਸ਼ੁਰੂ ਵਿੱਚ ਉਹ ਆਪਣੀ ਮਾਂ ਦੀ ਤਰਫਦਾਰੀ ਕਰਦਾ ਨਜ਼ਰ ਆਉਂਦਾ ਹੈ। ਉਹ ਦਫ਼ਤਰ ਦੇ ਕੰਮ ਵਿੱਚ ਬਿਜ਼ੀ ਹੈ ਕਿ ਉਹ ਸਿਰਜਣਾ ਨਾਲ ਫੋਨ 'ਤੇ ਵੀ ਗੱਲ ਨਹੀਂ ਕਰ ਸਕਦਾ। ਉਹ ਕਹਿੰਦਾ ਹੈ ਕਿ ਬੀਜੀ ਸਿਆਣੇ ਹਨ, ਜਿਵੇਂ ਉਹ ਕਹਿੰਦੇ ਹਨ ਉਵੇਂ ਹੀ ਕਰ ਲੈ। ਕਹਾਣੀ ਦੇ ਅੰਤ ਵਿੱਚ ਉਹ ਆਪਣੀ ਪਤਨੀ ਨਾਲ ਸਹਿਮਤ ਦਿਖਾਈ ਦਿੰਦਾ ਨਜ਼ਰ ਆਉਂਦਾ ਹੈ। ਡਾਕਟਰ। ਡਾਕਟਰ ਇੱਕ ਸਮਝਦਾਰ ਪੜ੍ਹੀ ਲਿਖੀ ਔਰਤ ਹੈ। ਸਕੈਨਿੰਗ ਕਰਨਾ ਉਸ ਦਾ ਪੇਸ਼ਾ ਹੈ, ਪਰ ਉਹ ਵੀ ਮੁੰਡਾ ਜਾਂ ਕੁੜੀ ਬਾਰੇ ਪਤਾ ਕਰਨ ਆਏ ਲੋਕਾਂ ਦੇ ਖਿਲਾਫ ਹੈ। ਬੀਜੀ ਤੇ ਸਿਰਜਣਾ ਜਦੋਂ ਉਸ ਕੋਲ ਆਉਂਦੇ ਹਨ ਤਾਂ ਉਹ ਸਿਰਜਣਾ ਨੂੰ ਕਹਿੰਦੀ ਹੈ ਕਿ ਤੁਸੀਂ ਤਾਂ ਪੜ੍ਹੇ ਲਿਖੇ ਹੋ, ਤਾਂ ਇੱਦਾਂ ਕਿਉਂ ਕਰ ਰਹੇ ਹੋ? ਸਿਰਜਣਾ ਨੂੰ ਰੋਂਦੀ ਦੇਖ ਕੇ ਉਹ ਸਕੈਨਿੰਗ ਤੋਂ ਸਾਫ਼ ਮਨ੍ਹਾ ਕਰ ਦਿੰਦੀ ਹੈ। ਉਹ ਬੀਜੀ ਨੂੰ ਵੀ ਸਖਤ ਸ਼ਬਦਾਂ ਵਿੱਚ ਮਨ੍ਹਾ ਕਰ ਦਿੰਦੀ ਹੈ। ਇਸ ਤਰ੍ਹਾਂ ਉਹ ਵੀ ਖਾਸ ਭੂਮਿਕਾ ਵਿੱਚ ਹੈ। ਮਾਸੀ। ਮਾਸੀ ਇੱਕ ਸਫਾਈ ਕਰਮਚਾਰੀ ਹੈ, ਜੋ ਕਿ ਸ਼ੁਰੂ ਵਿੱਚ ਸਫਾਈ ਦਾ ਕੰਮ ਕਰ ਰਹੀ ਹੈ ਤੇ ਪੈੜਾ ਪੈ ਜਾਣ 'ਤੇ ਗੁੱਸੇ ਹੁੰਦੀ ਦਿਖਾਈ ਦਿੰਦੀ ਹੈ। ਉਹ ਇੱਕ ਨਰਮ ਦਿਲ ਦੀ ਔਰਤ ਵੀ ਹੈ। ਜਦੋਂ ਉਹ ਸਿਰਜਣਾ ਨੂੰ ਰੋਂਦੀ ਦੇਖਦੀ ਹੈ ਤਾਂ ਉਸ ਨੂੰ ਹੌਸਲਾ ਦਿੰਦੀ ਹੈ ਤੇ ਪੁਰਾਣੇ ਸਮਿਆਂ ਨੂੰ ਯਾਦ ਕਰਦੀ ਹੈ, ਜਦੋਂ ਕਿ ਲੋਕ ਚਾਰ-ਚਾਰ ਧੀਆਂ ਵੀ ਪਾਲ ਲੈਂਦੇ ਸੀ। ਇਕਾਂਗੀ ਦੇ ਅੰਤ ਵਿੱਚ ਉਹ ਸਿਰਜਣਾ ਨੂੰ ਇਹ ਵੀ ਸਮਝਾਉਂਦੀ ਨਜ਼ਰ ਆਉਂਦੀ ਹੈ ਕਿ ਤੇਰੇ ਇਕੱਲੇ ਤੇਰਾ ਗੁਜ਼ਾਰਾ ਨਹੀਂ ਹੋਣਾ। ਘਰ ਛੱਡ।